ਸਰਪੰਚ ਤਿੰਨ ਦਿਨ ਹੋ ਗਏ ਤੈਨੂੰ ਫੋਨ ਲਾਉਂਦੇ ਨੂੰ, ਨਾ ਤੂੰ ਫੋਨ ਚੱਕਦਾਗਾ
ਮੈਨੂੰ ਆਸਟ੍ਰੇਲੀਆ ਤਾਂ ਭੇਜ ਦਿਓ
ਲਾਲਾ ਜੀ ਕੋਈ ਗੱਲ
ਖਰਚਾ ਗੱਲ ਤਾਂ ਕਰ ਲੈਣ ਦੇ। ਗੱਲ ਸੁਣ ਲੈ ਸਰਪੰਚ ਮਿੰਤਦਾਰੀ ਆ ਜਿਹੜੇ ਤੇਥੋਂ ਮੈਂ ਰੁਪਈਏ ਲੈਣੇ ਨੇ ਹਾਲੇ ਰੱਬ ਦਾ ਵਾਸਤਾ ਮੈਨੂੰ ਰੁਪਈਏ ਮੋੜ ਦੇ ਇਹਨੂੰ ਬਾਹਰ ਭੇਜਣਾ ਮੈਂ।
ਮੈਨੂੰ ਆਸਟ੍ਰੇਲੀਆ ਭੇਜ ਦਿਓ
ਲਾਲਾ ਜੀ ਗੱਲ ਹੋਈ ਸੀ ਵਿਆਜ ਦਿੰਨਾ 1 ਰੁਪਏ ਦਾ ਵਿਆਜ ਦਿੰਨਾ ਤੈਨੂੰ। ਇੱਕ ਸਾਲ ਵਾਸਤੇ ਰੁਪਈਏ ਲੈ ਲੈ
ਮੈਨੂੰ ਆਸਟ੍ਰੇਲੀਆ ਤਾਂ ਭੇਜ ਦਿਓ
ਸਰਪੰਚ ਆ ਦੇਖ ਲੈ ਕਲੇਸ਼ ਪੈਂਦਾ ਸਾਡੇ ਘਰੇ ਸਾਡੇ ਕੋਈ ਮਰ ਜੂਗਾ।
ਫਿਰ ਕਰਾਂ ਕੀ ਮੈਂ ਹੁਣ ਪੈਸੇ ਇੰਨਾ ਕਰਨ ਦੇ ਹੁਣ।
ਫਿਰ ਕੁੜੀ ਬਾਹਰ ਭੇਜਣੇ ਹੁਣ ਅਗਲਾ ਰੁਪਈਏ ਪਹਿਲਾਂ ਬਾਹਰ ਜਾਗਾ ਹਾਂ।
ਡੰਗਰ ਹੋਇਆ ਤੂੰ ਕੁੜੀ ਬਾਹਰੇ ਭੇਜਣੀ ਆ, ਰੁਪਈਏ ਬਾਅਦ ਚ ਲੱਗਣਗੇ ਸਾਰੇ ਪਹਿਲਾਂ ਤਾਂ ਵੀਜ਼ਾ ਤਲਵਾ ਪੈਸੇ ਸਾਰੇ ਬਾਅਦ ਚ ਲੱਗਣਗੇ ਆ ਮੈਂ ਲੈ ਕੇ ਚੱਲਦਾ।
ਕੀ ਕਿਹਾ ਕੀ ਕਿਹਾ ਕੀ ਕਿਹਾ ਕੀ ਕਿਹਾ ਦੁਬਾਰਾ ਦੱਸਿਓ ਹਾਏ ਮੈਨੂੰ ਹੁਣੇ ਲੈ ਕੇ ਚੱਲੋ ਹੁਣੇ ਲੈ ਕੇ ਚੱਲੋ ਆ
ਆਇਆ ਕੌਣ ਆਇਆ ਕੋਈ ਇਹ ਜਾ
ਆ ਆ ਗਏ ਲਾਲੇ ਭੇਜ ਦੇਣਗੇ ਗੁੱਡਾ ਫੋਟੋ ਕੋਈ ਊਂ ਨਹੀਂ ਲਾਈ ਸਾਰੇ ਵੀਜ਼ੇ ਆਏ ਹੋਏ ਨੇ।
ਮੈਨੂੰ ਭੇਜ ਦੇਣਗੇ ਆਸਟ੍ਰੇਲੀਆ
ਇੰਨੇ ਬੀਜੀ ਆਏ ਨੇ ਗਏ ਮਹਾਰਾਜ
ਹਾਂ ਹਾਂ।
ਆਓ ਜੀ ਆਓ ਜੀ ਮਹਾਰਾਜ ਜੀ ਮਹਾਰਾਜ।
ਜੀ ਮੇਰੇ ਕੋਲੇ ਪੈਸਾ ਨਹੀਂ ਹੈਗਾ ਕੋਈ ਵੀ
ਆਪਾਂ ਇਹਦੀ ਸਾਰੀ ਫੀਸ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ।
ਸਾਰੇ ਫੀਸ ਵੀਜ਼ਾ ਲੱਗੋ
ਆਸਟ੍ਰੇਲੀਆ ਜਾਣਾ ਤਾਂ ਤੁਸੀਂ ਮੈਨੂੰ ਆਸਟ੍ਰੇਲੀਆ ਭੇਜ ਦਿਓ।
ਸਾਰੀ ਫੀਸ ਵੀ- ਬਿਲਕੁਲ ਭੇਜਾਂਗੇ। ਤੇ ਫੀਸ ਵੀ ਬਾਅਦ ਚ ਲਵਾਂਗੇ।
ਆਸਟ੍ਰੇਲੀਆ ਹਾਂ
ਪਹਿਲਾਂ ਕੋਈ ਫੀਸ ਨਹੀਂ ਲੈਣੀ ਐਮਬੈਸੀ ਫੀਸ ਵੀ ਨਹੀਂ ਲੈਣੀ ਪਹਿਲਾਂ।
ਜਿਹੜੀਆਂ ਫੋਟੋਆਂ ਲੱਗੀਆਂ ਨੇ ਉਹਨਾਂ ਨੂੰ ਦੇਖ ਕੇ ਯਕੀਨ ਨਹੀਂ ਆਇਆ ਸਾਰੇ ਵੀਜ਼ੇ ਇੱਥੋਂ ਹੀ ਲੱਗੇ ਹੋਏ ਨੇ।
ਹਾਂ। ਨਾ ਜਮਾ ਤਸੱਲੀ ਹੋ ਗਈ ਜੀ ਮੈਨੂੰ ਤਾਂ ਜਮਾ ਸਰਪੰਚ ਮੈਨੂੰ ਸਹੀ ਟਿਕਾਣੇ ਤੇ ਟੱਕਰ ਗਿਆ।
ਤਿੰਨ ਮਹੀਨਿਆਂ ਦੇ ਵਿੱਚ ਤੈਨੂੰ ਭੇਜ ਦਿਆਂਗੇ।
ਹਾਂ।
ਮੈਕਸਿਮਮ ਮੈਕਸਿਮਮ ਤਿੰਨ ਮਹੀਨਿਆਂ ਦੇ ਵਿੱਚ। ਸ਼ੋਅ ਕਰਨ ਦੀ ਲੋੜ ਨਹੀਂ ਕੁਛ ਨਹੀਂ ਲੋੜ ਸਾਰਾ ਕੁਝ ਮੈਂ ਕਰੂੰਗਾ।
ਸਾਡੀ ਤਾਂ ਭਾਈ ਹੋ ਗਈ ਹੁਣ ਪੂਰੀ ਮਨ ਦੀ ਸੰਤੁਸ਼ਟੀ। ਹੁਣ ਭਾਈ ਤੁਸੀਂ ਵੀ ਸੁਣ ਲਓ ਕਾਲ ਨਾ ਕਰੋ ਆ ਭਰਾ ਲਵੇ ਆ ਜਾਓ ਰਾਮਪੁਰੇ ਸ਼ਹਿਰ ਦੇ ਵਿੱਚ।
ਵੀਡੀਓ ਤੁਹਾਡੇ ਉਹ ਦੋਸਤਾਂ ਨੂੰ ਭੇਜ ਦਿਓ ਜਿਹੜੇ ਬਾਹਰ ਜਾਣਾ ਚਾਹੁੰਦੇ ਆ ਪਰ ਪੈਸਾ ਉਹਨਾਂ ਕੋਲੇ ਨਹੀਂ ਸਾਰਾ ਹੱਲ ਬਾਈ ਉਰੀ ਕਰ ਦੇਣਗੇ ਬਾਅਦ ਚ ਪੈਸੇ ਲੈਣਗੇ।
ਆਸਟ੍ਰੇਲੀਆ ਤੇ ਯੂਕੇ ਆ ਜਿਹੜਾ ਬਹੁਤ ਵਧੀਆ ਰਿਜ਼ਲਟ ਆ ਰਹੇ ਨੇ ਵੀ ਸਾਰੇ ਆਓ ਤੇ ਜਲਦੀ ਤੋਂ ਜਲਦੀ ਆਪਣੇ ਵੀਜ਼ੇ ਪ੍ਰਾਪਤ ਕਰੋ।
ਬਾਕੀ ਭਾਈ ਸਾਡੀ ਕੁੜੀ ਦੇ ਚਿਹਰੇ ਤੇ ਹਾਸੀ ਦੇਖ ਲਓ ਇਹ ਨਹੀਂ ਹੁਣ ਭਾਈ ਰੁਕਦੀ ਹੈਗੀ।